ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਤੁਹਾਡਾ ਆਪਣੇ ਫੇਸਬੁੱਕ ਪੇਜ khetibadi Punjab Di ਤੇ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ ਕਿਸਾਨ ਦੋਸਤੋ? ਉਮੀਦ ਕਰਦੇ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਗੱਲ ਕਰਦੇ ਹਾਂ ਆਪਾਂ ਝੋਨੇ ਦੇ ਉੱਪਰ ਖਾਦਾਂ ਦੇ ਬਾਰੇ, ਕਿਹੜੀ ਆਪਾਂ ਖਾਦ ਪਾਉਣੀ ਹੈ ਝੋਨੇ ਉੱਪਰ ਤੇ ਕਿੰਨੀ ਮਾਤਰਾ ਪਾਉਣੀ ਹੈ ਤੇ ਕਿੰਨੇ ਦਿਨਾਂ ਬਾਅਦ ਆ ਜਿਹੜੀ ਆਪਾਂ ਖਾਦ ਆ ਸਟਾਰਟ ਕਰਨੀ ਹੈ ਝੋਨੇ ਦੇ ਵਿੱਚ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ ਤੇ ਆਪਣੇ YouTube channel khetibadi Punjab Di ਨੂੰ ਜਰੂਰ ਸਬਸਕ੍ਰਾਈਬ ਕਰਨਾ। ਤੇ ਕਿਸਾਨ ਵੀਰੋ, ਅੱਜ ਗੱਲਬਾਤ ਕਰਦੇ ਹਾਂ ਖਾਦਾਂ ਦੀ। ਤੇ ਕਿਸਾਨ ਵੀਰੋ, ਖਾਦਾਂ ਦੇ ਵਿੱਚ ਸਭ ਤੋਂ ਮੇਨ ਖਾਦ ਆ ਜੀ ਯੂਰੀਆ ਨਾਈਟ੍ਰੋਜਨ। ਤੇ ਕਿਸਾਨ ਵੀਰੋ, ਝੋਨੇ ਨੂੰ ਜਿਹੜੀ ਯੂਰੀਆ ਆਪਾਂ ਪਹਿਲੀ ਯੂਰੀਆ ਦੀ ਡੋਜ਼ ਆ ਜਿਹੜੀ ਇੱਕ ਹਫ਼ਤੇ ਦੇ ਅੰਦਰ ਅੰਦਰ ਆ ਜਿਹੜੀ ਪਹਿਲੀ ਯੂਰੀਆ ਦੀ ਡੋਜ਼ ਦੇਣੀ ਆ ਆਪਾਂ। 6-7 ਦਿਨਾਂ ਬਾਅਦ ਆਪਾਂ ਪਹਿਲੀ ਯੂਰੀਆ ਆਪਣੇ ਝੋਨੇ ਨੂੰ ਦੇ ਦੇਣੀ ਹੈਗੀ। ਤੇ ਉਹਦੇ ਵਿੱਚ ਆਪਾਂ ਯੂਰੀਆ ਪਾਉਣੀ ਕਿੰਨੀ ਹੈਗੀ? ਪਾਉਣੀ ਯੂਰੀਆ ਆਪਾਂ ਹੈਗੀ ਆ ਜੀ ਝੋਨੇ ਦੇ ਵਿੱਚ ਪਹਿਲੀ ਯੂਰੀਆ ਦੀ ਡੋਜ਼ ਪਾਉਣੀ ਆ 25 ਤੋਂ 30 ਕਿਲੋ ਯੂਰੀਆ ਪਾਉਣੀ ਆਪਾਂ, ਯਾਨੀ ਕਿ ਆਪਾਂ ਅੱਧਾ ਕੁ ਬੈਗ ਆ ਜਿਹੜੀ ਯੂਰੀਆ ਦੇਣੀ ਹੈਗੀ ਇੱਕ ਕਿੱਲੇ ਦੇ ਹਿਸਾਬ ਨਾਲ। ਕਈ ਕਿਸਾਨ ਵੀਰ ਕੀ ਕਰਦੇ ਹੈਗੇ, ਪਹਿਲੀ ਯੂਰੀਆ ਤੇ ਵੀ ਇੱਕ ਬੈਗ ਠੋਕ ਦਿੰਦੇ ਆ। ਕਿਸਾਨ ਵੀਰੋ, ਇਹ ਤਰੀਕਾ ਗਲਤ ਆ। ਜਿੰਨੀ ਤੁਸੀਂ ਯੂਰੀਆ ਥੋੜ੍ਹੀ ਪਾਓਗੇ, ਓਨਾ ਹੀ ਤੁਹਾਡਾ ਲਾਭ ਜ਼ਿਆਦਾ ਹੋਊਗਾ। ਥੋੜ੍ਹੀ ਕਿਸ਼ਤਾਂ ਦੇ ਵਿੱਚ ਤੁਸੀਂ ਯੂਰੀਆ ਪਾਓਗੇ 25 25, 25 25, 30 30 ਕਿਲੋ, ਤਾਂ ਤੁਹਾਡੀ ਜਿਹੜੀ ਯੂਰੀਆ ਝੋਨੇ ਨੂੰ ਜ਼ਿਆਦਾ ਲੱਗੇਗੀ। ਜਿੱਥੇ ਤੁਸੀਂ ਬੋਰੀ ਮਾਰਦੇ ਹੋ ਤਾਂ ਉਹ ਸਾਰੀ ਯੂਰੀਆ ਜਿਹੜੀ ਉੱਡ ਜਾਂਦੀ ਹੈਗੀ ਤੇ ਝੋਨੇ ਨੂੰ ਤਾਂ ਯੂਰੀਆ ਬਹੁਤ ਘੱਟ ਮਿਲਦੀ ਹੈਗੀ। ਤੇ ਤੁਸੀਂ ਜੇ ਘੱਟ ਯੂਰੀਆ ਪਾਓਗੇ, 25 25, 30 30 ਕਿਲੋ ਦੀਆਂ ਕਿਸ਼ਤਾਂ ਬਣਾ ਕੇ ਪਾਓਗੇ, ਚਾਰ ਕਿਸ਼ਤਾਂ ਦੇ ਵਿੱਚ ਤੁਸੀਂ ਪਾਓਗੇ, ਤਾਂ ਤੁਹਾਡੇ ਝੋਨੇ ਨੂੰ ਜਿਹੜੀ ਸਾਰੀ ਯੂਰੀਆ ਲੱਗੂਗੀ। ਇਹ ਗੱਲ ਦਾ ਧਿਆਨ ਰੱਖੋ। ਤੇ ਕਿਸਾਨ ਵੀਰੋ, ਗੱਲ ਕਰਦੇ ਹਾਂ ਆਪਾਂ ਪਹਿਲੀ ਖਾਦ ਦੇ ਨਾਲ ਆਪਾਂ ਕੁਝ ਪਾਈਏ ਕਿ ਨਾ ਪਾਈਏ। ਕਿਸਾਨ ਵੀਰੋ, ਜੇ ਆਪਾਂ ਪਹਿਲੀ ਖਾਦ ਦੀ ਗੱਲ ਕਰੀਏ ਤਾਂ ਪਹਿਲੀ ਖਾਦ ਦੇ ਨਾਲ ਆਪਾਂ ਯੂਰੀਆ ਦੇ ਨਾਲ ਜ਼ਿੰਕ ਪਾ ਸਕਦੇ ਹਾਂ, ਕਿਉਂਕਿ ਜ਼ਿੰਕ ਆ ਜਿਹੜੀ 7 ਤੋਂ 15 ਦਿਨ ਦੇ ਵਿੱਚ ਪੈਣੀ ਲਾਜ਼ਮੀ ਆ। 7 ਦਿਨਾਂ ਤੇ ਪੈ ਜੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਜੇ ਜ਼ਿੰਕ ਦੀ ਘਾਟ ਕੇਰਾਂ ਝੋਨੇ ਦੇ ਵਿੱਚ ਆ ਜੇ ਤਾਂ ਫਿਰ ਆਪਾਂ ਜੇ 15 ਦਿਨਾਂ ਤੋਂ ਇਹ ਦੂਸਰੀ ਡੋਜ਼ ਜਦੋਂ ਪਾਉਣੇ ਆ, ਉਦੋਂ ਜ਼ਿੰਕ ਪਾਉਣੇ ਆ, ਤਾਂ ਉਹਦਾ ਆਪਾਂ ਨੂੰ ਇੰਨਾ ਵਧੀਆ ਲਾਭ ਨਹੀਂ ਹੁੰਦਾ। ਤੁਸੀਂ ਜ਼ਿੰਕ ਆ ਜਿਹੜੀ ਪਹਿਲੀ ਯੂਰੀਆ ਦੇ ਨਾਲ ਹੀ ਜ਼ਿੰਕ 7 ਦਿਨਾਂ ਤੇ ਜ਼ਿੰਕ ਪਾ ਦਿਓ। ਕਈ ਯੂਟਿਊਬਰ ਦੇਖੇ ਮੈਂ, ਉਹ ਗਲਤ ਗਾਈਡ ਕਰ ਰਹੇ ਆ ਕਿ ਪਹਿਲੀ ਯੂਰੀਆ ਦੇ ਨਾਲ ਤੁਸੀਂ ਕੁਝ ਨਹੀਂ ਪਾਉਣਾ। ਪਹਿਲੀ ਯੂਰੀਆ ਦੇ ਨਾਲ ਤੁਸੀਂ ਜ਼ਿੰਕ ਜ਼ਰੂਰ ਪਾਓ ਕਿਸਾਨ ਵੀਰੋ, ਕਿਉਂਕਿ ਆਪਣਾ ਜਿਹੜਾ 2-3 ਸਾਲ ਤੋਂ ਲਗਾਤਾਰ ਕੀਤਾ ਹੋਇਆ ਤਜਰਬਾ, ਜਦੋਂ ਪਹਿਲੀ ਯੂਰੀਆ ਦੇ ਨਾਲ ਆਪਾਂ ਜ਼ਿੰਕ ਪਾਉਣੇ ਤਾਂ ਝੋਨਾ ਬਹੁਤ ਵਧੀਆ ਚੱਲਦਾ ਗਾ। ਤੇ ਆਪਾਂ ਜਿਹੜੀ ਜ਼ਿੰਕ ਆ 33% ਵਾਲੀ ਜ਼ਿੰਕ ਵਰਤੀ ਆ ਤੇ ਆਪਾਂ ਹਰ ਸਾਲ ਪਾਉਣੇ ਆਗੇ ਤੇ ਆਪਾਂ 8 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਵਰਤੀ ਆ। ਜੇ ਤੁਸੀਂ ਹਰ ਸਾਲ ਨਹੀਂ ਪਾਉਂਦੇ, ਤੁਹਾਡੇ ਜ਼ਿਆਦਾ ਜ਼ਿੰਕ ਦੀ ਘਾਟ ਆਉਂਦੀ ਹੈ, ਤਾਂ 33 ਕਿਲੋ ਆ ਜਿਹੜੀ ਤੁਸੀਂ 15 ਕਿਲੋ ਘੱਟ ਤੋਂ ਘੱਟ ਆ ਜਿਹੜੀ ਜ਼ਿੰਕ ਪਾਉਣੀ ਹੈਗੀ 1 ਏਕੜ ਦੇ ਹਿਸਾਬ ਨਾਲ। ਤੇ ਦੂਸਰੀ ਡੋਜ਼ ਤੋਂ ਬਾਅਦ ਆਪਾਂ ਫੇਰ ਆਪਾਂ ਅੱਧਾ ਬੈਗ ਦੇਵਾਂਗੇ ਦੂਸਰੀ ਡੋਜ਼ ਯੂਰੀਆ ਦਾ, ਤੇ ਨਾਲ ਆਪਾਂ ਕੁਝ ਨਹੀਂ ਪਾਉਣਾਗਾ।
ਆਪਾਂ ਬਾਕੀ ਦੋ ਜਿਹੜੀਆਂ ਹੋਰ ਡੋਜ਼ਾਂ ਦੇਣੀਆਂ, ਉਹਨਾਂ ਦੇ ਨਾਲ ਵੀ ਆਪਾਂ ਕੁਛ ਨਹੀਂ ਪਾਉਣਾ। ਤੁਸੀਂ ਆਪਦੇ ਹਿਸਾਬ ਨਾਲ ਜੇ ਤੁਹਾਡੇ ਕਿਤੇ ਕੋਈ ਘਾਟ ਆਉਂਦੀ ਆ ਤਾਂ ਤੁਸੀਂ ਮੈਗਨੀਸ਼ੀਅਮ ਵੀ ਪਾ ਸਕਦੇ ਹੋਗੇ, ਤੇ ਜਾਂ ਤੁਸੀਂ ਕਈ ਕਿਸਾਨ ਵੀਰ 12 63 ਪਾਉਂਦੇ ਆ, ਉਹ ਵੀ ਪਾ ਸਕਦੇ ਹੋ। ਬਟ ਆਪਾਂ ਜਿਹੜਾ ਕੁਝ ਪਾਉਣੇ ਆ, ਆਪਾਂ ਤੁਹਾਨੂੰ ਉਹ ਦੱਸਿਆਗਾ। ਆਪਾਂ ਜਿੰਕ ਪਾਈ ਆ ਤੇ 12 63 ਪਾ ਸਕਦੇ ਆ ਲਾਸਟ ਯੂਰੀਆ ਤੇ, ਬਾਕੀ ਜੇ ਲੋੜ ਪੈਂਦੀ ਆ ਤਾਂ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਣਾ ਤੇ ਆਪਣੇ ਫੇਸਬੁੱਕ।